ਇੱਕ ਇੱਕ ਮਹਿਕਮੇ ਦਾ ਤੁਹਾਨੂੰ ਦੱਸਾਂਗੇ। ਟੋਟਲ ਫਰਾਡ ਹੈ, ਟੋਟਲ ਝੂਠ ਹੈ। ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਇੱਕ ਰੁਪਈਆ ਕਰਜ਼ਾ ਨਹੀਂ ਚੁੱਕਣਾ, ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੇ ਐਂਡ ਤੱਕ ਹੋ ਜਾਏਗਾ। ਇਹ ਸਾਰੀਆਂ ਗੱਲਾਂ ਅੱਜ ਰੱਖਾਂਗੇ।
ਗਵਰਨਰ ਸਾਹਿਬ ਦੇ ਭਾਸ਼ਣ ਦੇ ਵਿੱਚ ਬਾਜਵਾ ਸਾਹਿਬ, ਆਮ ਤੌਰ ਤੇ ਹੁੰਦਾ ਪੰਜਾਬ ਪੰਜਾਬ ਦੇ ਪ੍ਰਾਈਮ ਇਸ਼ੂ ਜਿਹੜੇ, ਚਾਹੇ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੋਵੇ, ਪਾਣੀਆਂ ਦਾ ਇਸ਼ੂ ਹੋਵੇ, ਹੁੰਦੇ ਨੇ। ਇਸ ਸਰਕਾਰ ਦੇ ਵਿੱਚ ਇਹ ਇਸ਼ੂ ਨਦਾਰਦ ਰਹਿੰਦੇ ਨੇ।
ਬਿਲਕੁਲ, ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਆਪ ਨੇ ਤੇ ਪਹਿਲੇ ਹੀ ਆਪਣਾ ਕਬਜ਼ਾ ਛੱਡਤਾ ਸੀ। ਤੁਹਾਨੂੰ ਯਾਦ ਹੋਏਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿ ਇੱਥੇ ਹਾਈ ਕੋਰਟ ਹਰਿਆਣੇ ਦਾ ਵੱਖਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਵੱਖਰੀ ਹੋਣੀ ਚਾਹੀਦੀ, ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਤੇ ਕੋਈ ਹੱਕ ਹੀ ਨਹੀਂ ਜਤਾਏ। ਨੇ ਕਿਹਾ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦਿਓ। ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਡਨ ਕਰ ਚੁੱਕੇ ਨੇ, ਪਾਣੀਆਂ ਨੂੰ ਅਬੰਡਨ ਕਰ ਚੁੱਕੇ ਨੇ। ਸੋ ਇਹ ਸਾਰੀਆਂ ਚੀਜ਼ਾਂ
ਮੁੱਖ ਮੰਤਰੀ ਸਾਹਿਬ ਔਰ ਗਵਰਨਰ ਸਾਹਿਬ ਦੀ ਮੀਟਿੰਗ ਹੋ ਰਹੀ ਹੈ।
ਚਾਰ ਵਜੇ ਮੁਲਾਕਾਤ ਕਰ ਰਹੇ ਗਵਰਨਰ ਤੇ ਮੁੱਖ ਮੰਤਰੀ
ਤੇ ਗਵਰਨਰ ਸਾਹਿਬ, ਕੀ ਉਮੀਦਾਂ ਨੇ?
ਨਹੀਂ, ਇਹਨਾਂ ਤੋਂ ਇਹਨਾਂ ਤੋਂ ਕੀ ਉਮੀਦ ਹੋਣੀ ਜੀ? ਗਵਰਨਰ ਇਹਨਾਂ ਦੀ ਜਾਨ ਨੂੰ ਰੋਂਦਾ ਹੋਣਾ ਕਿ ਮੈਨੂੰ ਝੂਠ ਦਾ ਪਲੰਦਾ ਮੇਰੇ ਕੋਲ ਐਸ ਉਮਰ ਦੇ ਵਿੱਚ ਬੁਲਾਤਾ ਲਿਆ ਕੇ। ਤੁਸੀਂ ਮੈਨੂੰ ਦੱਸੋ, ਗਵਰਨਰ ਨੇ ਮਿਲ ਕੇ ਇਹਨੂੰ ਕੀ ਕਰਨਾ? ਦੇਣ ਲੈਣ ਨੂੰ ਤੇ ਕੁਝ ਵੀ ਨਹੀਂ ਇਹਨਾਂ ਕੋਲ ਜੀ।
ਬਾਜਵਾ ਸਾਹਿਬ, ਪਰਸੋਂ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਕਿਹਾ ਕਿ ਹਰਿਆਣੇ ਨੂੰ ਉਹਦੇ ਹਿੱਸੇ ਦਾ ਪਾਣੀ ਦਵਾ ਕੇ ਦੇਵਾਂਗੇ।
और जल्द ही चारों ਮੁੱਖ ਦੀ ਸਰ ਬੈਠਕ ਵੀ ਹੋਣ ਜਾ ਰਹੀ ਹੈ ਇਸੀ ਮੁੱਦੇ ਨੂੰ ਲੈ ਕੇ।
ਦੇਖੋ, ਮੇਰੀ ਗੱਲ ਸੁਣ ਲਓ, ਇਹਦੇ ਤੋਂ ਤੇ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ। ਮੇਰਾ ਪਹਿਲੇ ਵੀ ਕਹਿਣਾ ਸੀ, ਹੁਣ ਵੀ ਕਹਿਣਾ, ਇਹ ਤੇ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਨੋਮਨੀ ਹੈ। ਇਹਨੇ ਉਹ ਕੰਮ ਕਰਨਾ ਜਿਹੜਾ Ministry of Home Affairs Chief Minister ਨੂੰ ਕਹੇਗੀ ਤੇ ਉਸੇ ਮੁਤਾਬਕ ਇਹ ਚੱਲਣਾ। ਵੇਖੋ, ਹੋਮ ਮਿਨਿਸਟਰ ਨੇ on the floor of house ਕਹਿ ਦਿੱਤਾ ਕਿ ਜਦੋਂ ਅਸੀਂ ਇੱਕ ਆਦਮੀ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਪਹੁੰਚਾਇਆ ਤੇ ਸਰਕਾਰ ਵੀ ਸਾਡੀ ਨਹੀਂ ਸੀ, ਅਸੀਂ ਫੇਰ ਵੀ ਕੰਮ ਕਰਵਾਤਾ। ਉਹਦਾ ਮਤਲਬ ਸਾਫ਼ ਤੁਹਾਨੂੰ ਦੱਸਦੇ ਰਹੇ ਕਿ ਜੋ ਇਸ਼ਾਰਾ ਕਰਦੇ ਨੇ ਉਹੀ ਇਹ ਕਰਦੇ।
ਸਰ, ਦਿੱਲੀ ਕੇ दो नेताओं को जिम्मेदारी दी गई है।